ਵਾਰਸ ਪੰਜਾਬ ਦੇ ਪਾਰਟੀ ਦਾ ਆਗਾਜ਼ ਆ ਜਿਹੜਾ ਅੱਜ ਕਰਨਾ ਪੈ ਗਿਆ, ਕੀ ਜ਼ਰੂਰਤ ਪੈ ਗਈ ਜੀ, ਕਿਸ ਤਰ੍ਹਾਂ ਲੱਗ ਰਿਹਾ?
ਤੁਸੀਂ ਜਿਨ੍ਹਾਂ ਦੀ ਗੱਲ ਕੀਤੀ ਹੈ ਪਹਿਲਾਂ, ਸ਼੍ਰੋਮਣੀ ਅਕਾਲੀ ਦਲ ਬਾਦਲ, ਤੁਸੀਂ ਉਹਨੂੰ ਪੰਥਕ ਗਿਣਦੇ ਹੋ? ਪੰਥਕ ਸਿਧਾਂਤਾਂ ਨੂੰ ਛਿੱਕੇ ਟੰਗਣ ਵਾਲੇ ਪੰਥਕ ਨਹੀਂ ਹੁੰਦੇ।
ਪਰ ਉਹ ਤਾਂ ਆਪਣੇ ਆਪ ਨੂੰ ਪੰਥਕ ਕਹਿ ਰਹੇ ਨੇ ਨਾ।
ਉਹੀ ਤਾਂ ਗੁਨਾਹ ਵੀ ਮੰਨ ਰਹੇ ਨੇ ਕਿ ਅਸੀਂ ਗੁਰੂ ਗਲੀਆਂ ਨਾਲੀਆਂ ਰੂੜੀਆਂ 'ਚ ਪਾੜ ਕੇ ਅੰਗ ਖਿਲਾਰਨ ਵਾਲਿਆਂ ਨੂੰ ਬਚਾਇਆ। ਉਹ ਤਾਂ ਇਹ ਵੀ ਕਹਿ ਰਹੇ ਨੇ, ਉਹ ਤਾਂ ਇਹ ਕਹਿ ਰਹੇ ਨੇ ਕਿ ਜਿਹੜੇ ਗੁਰੂ ਦਾ ਇਨਸਾਫ ਮੰਗਦੇ ਸੀ ਉਹਨਾਂ ਤੇ ਗੋਲੀਆਂ ਚਲਾਈਆਂ, ਅਸੀਂ ਚਲਾਈਆਂ, ਪੁੱਤ ਮਾਰੇ। ਪੰਥ ਖਾਤਰ ਜੇਲ੍ਹਾਂ ਕੱਟਣ ਵਾਲੇ, ਪੰਥ ਖਾਤਰ ਕੁਰਬਾਨੀਆਂ ਕਰਨ ਵਾਲੇ, ਪੰਥ ਦੀ ਚੜ੍ਹਦੀ ਕਲਾ ਲਈ ਆਪਾ ਵਾਰਨ ਵਾਲੇ ਪੰਥਕ ਹੁੰਦੇ ਨੇ। ਇਹਨਾਂ ਚੋਂ ਕਿਹੜਾ ਹੈ? ਤਰਾਸਦੀ ਆ ਕਿ ਪੰਥਕ ਜਮਾਤ ਦਾ ਪ੍ਰਧਾਨ ਕਰਪਸ਼ਨ ਦੇ ਕੇਸ ਦੇ ਵਿੱਚ ਜੇਲ੍ਹ ਕੱਟ ਕੇ ਆਇਆ। ਪਤਾ ਹੈ ਨਾ, ਪਿਓ ਪੁੱਤ ਨੇ ਕਰਪਸ਼ਨ 'ਚ ਜੇਲ੍ਹ ਕੱਟੀ ਸੀ। ਹੁਕਮ ਅਦੂਲੀ ਕਰਕੇ ਇੱਥੇ ਪੰਥ ਨੂੰ ਚੁਣੌਤੀ ਦੇ ਰਹੇ, ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਿਹਾ ਕਾਨਫਰੰਸਾਂ ਕਰਕੇ ਕਿ ਬਾਦਲ ਲਾਣੇ ਨੇ ਉਸ ਜਮਾਤ ਦਾ ਭੋਗ ਪਾਤਾ ਜਿਹੜੀ 100 ਸਾਲ ਪੁਰਾਣੀ ਕੁਰਬਾਨੀਆਂ ਨਾਲ ਖੜੀ ਕੀਤੀ ਹੋਈ ਪਾਰਟੀ ਸੀ।
ਪਰ ਉਹ ਕਹਿ ਰਹੇ ਨੇ ਜੀ ਸਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ ਨੇ, ਬਹੁਤ ਤਸੀਹੇ ਝੱਲੇ ਨੇ, ਅਸੀਂ ਵੀ ਬਹੁਤ ਕੁਰਬਾਨੀਆਂ ਕੀਤੀਆਂ ਨੇ।
ਕੇਰਲਾ, ਤਾਮਿਲਨਾਡੂ ਦੇ ਜੰਗਲਾਂ ਵਿੱਚ ਬਣੇ ਹੋਏ ਰੈਸਟ ਹਾਊਸਾਂ ਦੇ ਵਿੱਚ ਰਾਤਾਂ ਕੱਟਣੀਆਂ, ਉੱਥੇ ਲਜੀਜ ਭੋਜਨ ਖਾਣੇ, ਆਓ ਭਗਤ ਕਰਾਉਣੀ, ਇਹਨੂੰ ਜੇਲ੍ਹਾਂ ਨਹੀਂ ਕਹਿੰਦੇ। ਉਹ ਬਜ਼ੁਰਗ ਸਾਡੇ ਮੈਂ ਦੇਖਿਆ ਬਹੁਤ ਬੇਬੇ ਬਾਪੂ ਉਹਨਾਂ ਦੇ ਬੱਚੇ, ਉਹਨਾਂ ਦੇ ਪੁੱਤ ਪੋਤਰੇ ਸਾਡੇ ਨਾਲ ਹੁੰਦੇ ਸੀ, ਪਰ ਜਦੋਂ ਬਾਪੂ ਬੇਬੇ ਦੀ ਵੋਟ ਪਾਉਣੀ ਹੁੰਦੀ ਸੀ ਉਹ ਕਹਿੰਦੇ ਸੀ ਅਸੀਂ ਤਾਂ ਜੇ ਪੰਥ ਨੂੰ ਪਾਉਣੀ ਆ, ਅਸੀਂ ਤਾਂ ਤੱਕੜੀ ਨੂੰ ਪਾਉਣੀ ਆ। ਤੇ ਗਾਂਹ ਜਿਹੜੇ ਉਹਨਾਂ ਦੇ ਪੁੱਤ ਪੋਤਰੇ ਪੋਤਰੀਆਂ ਦੋਹਤਰੀਆਂ ਉਹ ਵੱਡੇ ਹੋ ਗਏ, ਉਹਨਾਂ ਨੇ ਪੜ੍ਹ ਲਿਖ ਕੇ ਸਮਝ ਲਿਆ ਕਿ ਇਹ ਪੰਥ, ਇਹ ਤਾਂ ਪੰਥ ਦਾ ਸਭ ਤੋਂ ਵੱਧ ਘਾਣ ਕਰਨ ਵਾਲੇ ਆ। ਅੱਜ ਵੀ ਜਿਹੜੇ ਉਹਨਾਂ ਪਿੱਛੇ ਨਾਅਰੇ ਲਾਉਂਦੇ ਫਿਰਦੇ ਆ, ਗੱਡੀਆਂ ਭਰ ਕੇ ਤੁਰੇ ਫਿਰਦੇ ਝੰਡੇ ਲਾ ਕੇ, ਓਏ ਉਹ ਤਾਂ ਗੁਨਾਹ ਕਬੂਲ ਕਰ ਗਿਆ। ਉਹ ਤਾਂ ਕਹਿੰਦਾ ਹੈ ਕਿ ਮੈਂ ਅਤਿਆਚਾਰ ਕੀਤਾ ਹੈ, ਅਸੀਂ ਉਹਨਾਂ ਨੂੰ ਨੌਕਰੀਆਂ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ। ਉਹ ਤਾਂ ਦੋਹੀਂ ਹੱਥੀਂ ਕਬੂਲ ਕਰ ਗਿਆ ਅਕਾਲ ਤਖਤ ਸਾਹਿਬ ਤੇ, ਤੇ ਤੁਸੀਂ ਅਜੇ ਵੀ ਉਹਦੇ ਮਗਰ ਫਿਰਦੇ ਹੋ।
40 ਮੁਕਤਿਆਂ ਦੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਵਿਖੇ ਅੱਜ ਪੰਥਕ ਪਾਰਟੀ ਦਾ ਆਗਾਜ਼ ਆ ਜਿਹੜਾ ਕੀਤਾ ਗਿਆ। ਨਵੀਂ ਪੰਥਕ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਜੀ ਦਾ ਆਗਾਜ਼ ਅੰਮ੍ਰਿਤਪਾਲ ਦੇ ਸਾਥੀਆਂ ਵੱਲੋਂ ਕੀਤਾ ਗਿਆ, ਐਮਪੀ ਅੰਮ੍ਰਿਤਪਾਲ ਵੱਲੋਂ। ਸੋ ਕਮਲਜੀਤ ਬਰਾੜ ਨੇ ਸਾਡੇ ਨਾਲ। ਹਾਂਜੀ ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਪਾਤਸ਼ਾਹ ਦੀ ਮਿਹਰ ਹੈ ਜੀ।
ਬਰਾੜ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਸਾਰੀਆਂ ਪੰਥਕ ਪਾਰਟੀਆਂ ਹੈਗੀਆਂ ਜੀ, ਸ਼੍ਰੋਮਣੀ ਅਕਾਲੀ ਦਲ ਹੈਗੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈਗੀ, ਤੇ ਫੇਰ ਇੱਕ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦਾ ਆਗਾਜ਼ ਆ ਜਿਹੜਾ ਅੱਜ ਕਰਨਾ ਪੈ ਗਿਆ, ਕੀ ਜ਼ਰੂਰਤ ਪੈ ਗਈ ਜੀ, ਕਿਸ ਤਰ੍ਹਾਂ ਲੱਗ ਰਿਹਾ?
ਤੁਸੀਂ ਜਿਨ੍ਹਾਂ ਦੀ ਗੱਲ ਕੀਤੀ ਹੈ ਪਹਿਲਾਂ, ਸ਼੍ਰੋਮਣੀ ਅਕਾਲੀ ਦਲ ਬਾਦਲ, ਤੁਸੀਂ ਉਹਨੂੰ ਪੰਥਕ ਗਿਣਦੇ ਹੋ?
ਪਰ ਉਹ ਤਾਂ ਆਪਣੇ ਆਪ ਨੂੰ ਪੰਥਕ ਕਹਿ ਰਹੇ ਨੇ ਨਾ।
ਉਹੀ ਤਾਂ ਗੁਨਾਹ ਵੀ ਮੰਨ ਰਹੇ ਨੇ ਕਿ ਅਸੀਂ ਗੁਰੂ ਗਲੀਆਂ ਨਾਲੀਆਂ ਰੂੜੀਆਂ 'ਚ ਪਾੜ ਕੇ ਅੰਗ ਖਿਲਾਰਨ ਵਾਲਿਆਂ ਨੂੰ ਬਚਾਇਆ, ਉਹ ਤਾਂ ਇਹ ਵੀ ਕਹਿ ਰਹੇ ਨੇ। ਫਿਰ ਪੰਥਕ ਕਿੱਥੋਂ ਹੋਏ? ਉਹ ਤਾਂ ਇਹ ਕਹਿ ਰਹੇ ਨੇ ਕਿ ਜਿਹੜੇ ਗੁਰੂ ਦਾ ਇਨਸਾਫ ਮੰਗਦੇ ਸੀ ਉਹਨਾਂ ਤੇ ਗੋਲੀਆਂ ਚਲਾਈਆਂ, ਅਸੀਂ ਚਲਾਈਆਂ, ਪੁੱਤ ਮਾਰੇ ਉਹ, ਤਾਂ ਪੰਥਕ ਕਿੱਥੋਂ ਹੋ ਗਏ ਉਹ? ਉਹ ਤਾਂ ਹਰੇਕ ਗੁਨਾਹ ਕਬੂਲ ਕਰੀ ਬੈਠੇ, ਉਹ ਆਪਣੇ ਆਪ ਨੂੰ ਪੰਥਕ ਕਿੱਥੋਂ ਕਹਾਉਂਦੇ ਆ? ਸੋ ਪੰਥਕ ਸਿਧਾਂਤਾਂ ਨੂੰ ਛਿੱਕੇ ਟੰਗਣ ਵਾਲੇ ਪੰਥਕ ਨਹੀਂ ਹੁੰਦੇ। ਪੰਥ ਖਾਤਰ ਜੇਲ੍ਹਾਂ ਕੱਟਣ ਵਾਲੇ, ਪੰਥ ਖਾਤਰ ਕੁਰਬਾਨੀਆਂ ਕਰਨ ਵਾਲੇ, ਪੰਥ ਦੀ ਚੜ੍ਹਦੀ ਕਲਾ ਲਈ ਆਪਾ ਵਾਰਨ ਵਾਲੇ ਪੰਥਕ ਹੁੰਦੇ ਨੇ। ਇਹਨਾਂ ਚੋਂ ਕਿਹੜਾ ਹੈ? ਸ਼ਰਮਨਾਕ ਗੱਲ ਹੈ, ਇਹਨਾਂ ਨੇ ਦਾਗ ਲਾਇਆ ਇਹ ਪੰਥ ਦੇ, ਪੰਥਕ ਪਾਰਟੀਆਂ ਦੇ ਉੱਤੇ, ਪੰਥਕ ਰਹੁ ਰੀਤਾਂ ਤੋੜੀਆਂ, ਪੰਥਕ ਰਹੁ ਰੀਤਾਂ ਤੋੜੀਆਂ ਇਹਨਾਂ ਨੇ।
ਜੀ।
ਇਹ ਇੱਕ ਤਰਾਸਦੀ ਆ ਕਿ ਪੰਥਕ ਜਮਾਤ ਦਾ ਪ੍ਰਧਾਨ ਕਰਪਸ਼ਨ ਦੇ ਕੇਸ ਦੇ ਵਿੱਚ ਜੇਲ੍ਹ ਕੱਟ ਕੇ ਆਇਆ। ਕੋਈ ਪਾਣੀਆਂ ਦਾ ਮੋਰਚਾ ਨਹੀਂ ਲਾਇਆ ਉਹਨੇ, ਕੋਈ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਨਹੀਂ ਕੀਤਾ ਸੁਖਬੀਰ ਬਾਦਲ ਨੇ। ਪਤਾ ਹੈ ਨਾ, ਪਿਓ ਪੁੱਤ ਨੇ ਕਰਪਸ਼ਨ 'ਚ ਜੇਲ੍ਹ ਕੱਟੀ ਸੀ। ਸੋ ਇੱਥੋਂ ਹੀ ਪਤਾ ਲੱਗਦਾ ਹੈ। ਫਿਰ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਹਰੇਕ ਸਿੱਖ ਮੰਨਦਾ ਹੈ, ਨੀਵਾਂ ਹੋ ਕੇ ਮੰਨਦਾ ਹੈ, ਉਹਦੇ ਹੁਕਮ ਨੂੰ ਕਬੂਲਦਾ ਹੈ। ਇਹ ਉਹਨਾਂ ਦਾ ਹੁਕਮ ਅਦੂਲੀ ਕਰਕੇ ਇੱਥੇ ਪੰਥ ਨੂੰ ਚੁਣੌਤੀ ਦੇ ਰਹੇ, ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਹੇ ਕਾਨਫਰੰਸਾਂ ਕਰਕੇ। ਸੋ ਕਿੱਥੋਂ ਪੰਥਕ ਕਹਾਉਣ ਦੇ ਲਾਇਕ ਨੇ? ਸੋ ਲੋੜ ਹੈ, ਪੰਜਾਬ ਨੂੰ ਲੋੜ ਆ ਆਪਣੀ ਪਾਰਟੀ ਦੀ। ਸਾਨੂੰ ਦੁੱਖ ਵੀ ਹੈ ਇਸ ਗੱਲ ਦਾ ਕਿ ਬਾਦਲ ਲਾਣੇ ਨੇ ਉਸ ਜਮਾਤ ਦਾ ਭੋਗ ਪਾਤਾ ਜਿਹੜੀ 100 ਸਾਲ ਪੁਰਾਣੀ ਕੁਰਬਾਨੀਆਂ ਨਾਲ ਖੜੀ ਕੀਤੀ ਹੋਈ ਪਾਰਟੀ ਸੀ। ਬੇਸ਼ੱਕ ਅਸੀਂ ਉਸ ਪਾਰਟੀ ਦਾ ਹਿੱਸਾ ਨਹੀਂ ਮੈਂ ਰਿਹਾ, ਪਰ ਫਿਰ ਵੀ ਇਸ ਗੱਲ ਦਾ ਦੁੱਖ ਹੁੰਦਾ ਕਿ ਸੂਰਮਿਆਂ ਯੋਧਿਆਂ ਦੀ ਬਣਾਈ ਹੋਈ ਪਾਰਟੀ ਸੀ।
ਜੀ, ਪਰ ਉਹ ਕਹਿ ਰਹੇ ਨੇ ਜੀ ਸਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ ਨੇ, ਬਹੁਤ ਤਸੀਹੇ ਝੱਲੇ ਨੇ, ਅਸੀਂ ਵੀ ਬਹੁਤ ਕੁਰਬਾਨੀਆਂ ਕੀਤੀਆਂ ਨੇ ਬਾਦਲ ਸਾਹਿਬ।
ਦੇਹਰਾਦੂਨ ਦੇ ਰੈਸਟ ਹਾਊਸ ਵਿੱਚ ਸਿਕਿਉਰਿਟੀ ਦੇ ਵਿੱਚ ਰਸੋਈਏ ਲਾਏ ਕੇ ਲਜੀਜ ਭੋਜਨ ਖਾਣੇ ਨੂੰ ਜੇਲ੍ਹ ਨਹੀਂ ਕਹਿੰਦੇ। ਕੇਰਲਾ, ਤਾਮਿਲਨਾਡੂ ਦੇ ਜੰਗਲਾਂ ਵਿੱਚ ਬਣੇ ਹੋਏ ਰੈਸਟ ਹਾਊਸਾਂ ਦੇ ਵਿੱਚ ਰਾਤਾਂ ਕੱਟਣੀਆਂ, ਉੱਥੇ ਲਜੀਜ ਭੋਜਨ ਖਾਣੇ, ਆਓ ਭਗਤ ਕਰਾਉਣੀ, ਇਹਨੂੰ ਜੇਲ੍ਹਾਂ ਨਹੀਂ ਕਹਿੰਦੇ। ਜੇਲ੍ਹਾਂ ਜਿਹੜੇ ਹੁਣ ਬੈਠੇ ਆ ਜਾਂ ਜਿਹੜੇ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ, ਜਿਹੜੇ ਚੱਕੀਆਂ 'ਚ ਬੰਦ ਕਰ ਕਰਕੇ ਇਹਨਾਂ ਨੇ ਮਾਨਸਿਕ ਤਣਾਅ ਦੇ ਵਿੱਚ ਲਿਆਂਦੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਰਗੇ, ਅਸਲ ਉਹ ਜੇਲ੍ਹਾਂ ਕਹਿੰਦੇ ਉਹਨਾਂ ਨੂੰ, ਜੇਲ੍ਹ ਕੱਟਣੀ। ਇਹਨਾਂ ਰੈਸਟ ਹਾਊਸਾਂ ਦੇ ਵਿੱਚ ਬਹਿ ਕੇ ਚੰਗੇ ਪਦਾਰਥ ਛਕਣ ਵਾਲੇ ਥੋੜ੍ਹੀ ਜੇਲ੍ਹਾਂ ਕੱਟਣ ਵਾਲੇ ਹੁੰਦੇ ਆ।
ਜੇ ਦੇਖਿਆ ਜਾਵੇ ਬਰਾੜ ਸਾਹਿਬ, ਹੁਣ ਤਿੰਨ ਵੱਖ-ਵੱਖ ਪਾਰਟੀਆਂ ਪੰਥਕ ਕਹਾ ਰਹੀਆਂ ਨੇ ਜੀ, ਤੀਜੀ ਬਣ ਗਈ ਆ, ਤੇ ਇਹਦੇ ਨਾਲ ਫਰਕ ਤਾਂ ਸਾਡੀ ਪੰਥਕ ਜਿਹੜੇ ਲੋਕ ਨੇ ਉਹ ਤਾਂ ਓਨੇ ਕੁ ਨੇ, ਡਿਵਾਈਡ ਹੋ ਜਾਣਾ ਜੀ। ਸਾਡੀ ਕਿੱਦਾਂ ਅੱਗੇ ਚੁਣੀ ਜਾਊਗੀ ਸਰਕਾਰ, ਕਿੱਦਾਂ ਇਹ ਹੋਊਗਾ, ਕਿਉਂਕਿ ਵੰਡੀ ਜਾਣੀ ਆ ਵੋਟ।
ਲੋਕ ਸਿਆਣੇ ਹੋ ਗਏ, ਲੋਕ ਫੈਸਲਾ ਕਰਨਗੇ। ਲੋਕਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਦੇਖਣਾ ਹੈ ਕਿ ਕਿਹਦੇ ਅੰਦਰ ਕਣ ਕੰਡਾ ਹੈਗਾ, ਕਿਹੜਾ ਸੱਚਾ ਹੈ, ਕਿਹੜਾ ਸਿਧਾਂਤਾਂ ਤੇ ਖਰਾ ਉਤਰਦਾ। ਲੋਕ ਭੋਲੇ ਨਹੀਂ ਹੈਗੇ, ਲੋਕ ਕਮਲੇ ਨਹੀਂ ਹੈਗੇ, ਪੜ੍ਹੇ ਲਿਖੇ ਲੋਕ ਨੇ। ਉਹ ਪੀੜ੍ਹੀ ਜਿਹੜੀ ਅੱਖਾਂ ਬੰਦ ਕਰਕੇ ਬਾਦਲਾਂ ਨੂੰ ਵੋਟ ਪਾਉਂਦੀ, ਤੱਕੜੀ ਨੂੰ ਵੋਟ ਪਾਉਂਦੀ ਸੀ, ਉਹ ਬਜ਼ੁਰਗ ਸਾਡੇ ਮੈਂ ਦੇਖੇ ਆ ਬਹੁਤ, ਬੇਬੇ ਬਾਪੂ ਉਹਨਾਂ ਦੇ ਬੱਚੇ, ਉਹਨਾਂ ਦੇ ਪੁੱਤ ਪੋਤਰੇ ਸਾਡੇ ਨਾਲ ਹੁੰਦੇ ਸੀ। ਪਰ ਜਦੋਂ ਬਾਪੂ ਬੇਬੇ ਦੀ ਵੋਟ ਪਾਉਣੀ ਹੁੰਦੀ ਸੀ, ਉਹ ਕਹਿੰਦੇ ਸੀ ਅਸੀਂ ਤਾਂ ਜੇ ਪੰਥ ਨੂੰ ਪਾਉਣੀ ਆ, ਅਸੀਂ ਤਾਂ ਤੱਕੜੀ ਨੂੰ ਪਾਉਣੀ ਆ। ਉਹ ਪੀੜ੍ਹੀ ਚਲੋ ਚਲੇ ਸਭ ਨੇ ਜਾਣਾ ਹੈ, ਉਹ ਪੀੜ੍ਹੀ ਇਸ ਸੰਸਾਰ ਤੋਂ ਰੁਖਸਤ ਹੋ ਗਈ ਤੇ ਗਾਂਹ ਜਿਹੜੇ ਉਹਨਾਂ ਦੇ ਪੁੱਤ ਪੋਤਰੇ ਪੋਤਰੀਆਂ ਦੋਹਤਰੀਆਂ ਉਹ ਵੱਡੇ ਹੋ ਗਏ। ਉਹਨਾਂ ਨੇ ਪੜ੍ਹ ਲਿਖ ਕੇ ਸਮਝ ਲਿਆ ਕਿ ਇਹ ਪੰਥ ਇਹ ਤਾਂ ਪੰਥ ਦਾ ਸਭ ਤੋਂ ਵੱਧ ਘਾਣ ਕਰਨ ਵਾਲੇ ਆ। ਤਾਂ ਉਹ ਜਿਹੜੀ ਨੌਜਵਾਨ ਪੀੜ੍ਹੀ ਪੜ੍ਹੀ ਲਿਖੀ ਜਮਾਤ ਆ ਗਈ ਨਾ, ਉਹਨਾਂ ਨੂੰ ਪਤਾ ਲੱਗ ਗਿਆ, ਇਸ ਕਰਕੇ ਬਾਦਲਾਂ ਦਾ ਅੰਤ ਹੋਇਆ। ਸੋ ਇਹ ਯਾਰ ਇਹ ਤਾਂ ਗੱਲ ਸਮਝ ਲੈਣੀ ਚਾਹੀਦੀ ਸਾਨੂੰ। ਅੱਜ ਵੀ ਜਿਹੜੇ ਉਹਨਾਂ ਪਿੱਛੇ ਨਾਅਰੇ ਲਾਉਂਦੇ ਫਿਰਦੇ ਆ, ਗੱਡੀਆਂ ਭਰ ਕੇ ਤੁਰੇ ਫਿਰਦੇ ਝੰਡੇ ਲਾ ਕੇ, ਓਏ ਉਹ ਤਾਂ ਗੁਨਾਹ ਕਬੂਲ ਕਰ ਗਿਆ। ਉਹ ਤਾਂ ਕਹਿੰਦਾ ਹੈ ਕਿ ਮੈਂ ਅਤਿਆਚਾਰ ਕੀਤਾ ਹੈ, ਅਸੀਂ ਉਹਨਾਂ ਨੂੰ ਨੌਕਰੀਆਂ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ। ਉਹ ਤਾਂ ਦੋਹੀਂ ਹੱਥੀਂ ਕਬੂਲ ਕਰ ਗਿਆ ਅਕਾਲ ਤਖਤ ਸਾਹਿਬ ਤੇ, ਤੇ ਤੁਸੀਂ ਅਜੇ ਵੀ ਉਹਦੇ ਮਗਰ ਫਿਰਦੇ ਹੋ।
ਤੁਸੀਂ ਕਿਹਾ ਕਿ ਲੋਕ ਸਮਝਦਾਰ ਹੋ ਗਏ ਨੇ, ਨੌਜਵਾਨੀ ਸਮਝਦਾਰ ਹੋ ਗਈ ਆ, ਪਰ ਬੱਸਾਂ ਤੇ ਝੰਡੀਆਂ ਲੱਗੀਆਂ ਸੀਗੀਆਂ, ਤੱਕੜੀਆਂ ਵਾਲੀਆਂ ਆ ਰਹੀਆਂ ਸੀਗੀਆਂ, ਫਿਰ ਉਹ ਲੋਕ ਕੌਣ ਨੇ? ਉਹ ਸਮਝਦਾਰ ਨਹੀਂ ਹੋਏ?
ਜਿਹੜਾ ਹਾਂ, ਫਿਰ ਮੈਂ ਉਹਨਾਂ ਨੂੰ ਤਾਂ ਕਹਿ ਰਿਹਾ ਵੀ ਉਹ ਤਾਂ ਗੁਨਾਹ ਕਬੂਲ ਕਰੀ ਬੈਠਾ। ਤੁਸੀਂ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਹੇ ਹੋ, ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਹੁਕਮ ਅਦੂਲੀ ਕਰ ਰਹੇ ਹੋ, ਇਹ ਭੁਗਤਣਾ ਪਊਗਾ। ਇੱਕ ਗੱਲ ਤਾਂ ਸਮਝੋ ਵੀ ਐਡੀ ਵੱਡੀ ਸਲਤਨਤ, ਜਿਹੜੇ ਕਹਿੰਦੇ ਸੀ ਅਸੀਂ 25 ਸਾਲ ਰਾਜ ਕਰਾਂਗੇ, ਜਿਹੜੇ ਕਹਿੰਦੇ ਸਾਡੇ ਬਿਨਾਂ ਪੰਜਾਬ 'ਚ ਪੱਤਾ ਨਹੀਂ ਹਿਲਦਾ, ਉਹ ਇੱਕਦਮ ਕਿਵੇਂ ਖਤਮ ਹੋ ਗਏ? ਕਿਉਂਕਿ ਉਹ ਗੁਰੂ ਵੱਲ ਨਹੀਂ ਖੜੇ। ਤੇ ਇਹ ਜਿਹੜੇ ਮਗਰ ਫਿਰਦੇ ਇਹਨਾਂ ਨੂੰ, ਉਹਨਾਂ ਨੂੰ ਵੀ ਬੇਨਤੀ ਆ, ਗੁਨਾਹਗਾਰਾਂ ਨਾਲ ਨਾ ਖੜੋ। ਅੱਜ ਗੁਨਾਹ ਕਬੂਲ ਹੋ ਚੁੱਕੇ ਆ, ਗੁਨਾਹ ਮੰਨ ਚੁੱਕਿਆ ਸੁਖਬੀਰ ਬਾਦਲ। ਮੈਂ ਅੱਗੇ ਵੀ ਕਹਿੰਦਾ ਉਹਨਾਂ ਹਰੇਕ ਇੰਟਰਵਿਊ ਦੇ ਵਿੱਚ ਤੁਹਾਡੇ ਭਰਾਵਾਂ ਦੇ ਜਰੀਏ ਕਿ ਇਹ ਗੱਲ ਭੁੱਲ ਜਾਓ ਕਿ ਇਨਸਾਫ ਨਹੀਂ ਹੋ ਰਿਹਾ, ਸਰਕਾਰਾਂ ਇਨਸਾਫ ਨਹੀਂ ਦੇ ਰਹੀਆਂ। ਸਰਕਾਰਾਂ ਬੇਸ਼ੱਕ ਇਨਸਾਫ, ਅਸੀਂ ਗੁਰੂ ਨੂੰ ਇਨਸਾਫ ਦੇਣ ਵਾਲੇ ਕੌਣ ਆ? ਅਸੀਂ ਤਾਂ ਗੁਰੂ ਮੂਹਰੇ ਰੋਜ਼ ਅਰਦਾਸਾਂ ਕਰਦੇ ਆ, ਪਰ ਗੁਰੂ ਇਨਸਾਫ ਆਪ ਹੀ ਕਰ ਰਿਹਾ। ਕਿੱਥੇ ਆ ਬਾਦਲ, ਕਿੱਥੇ ਆ ਕੈਪਟਨ, ਕਿੱਥੇ ਉਸੇ ਖੂਹ 'ਚ ਭਗਵੰਤ ਮਾਨ ਡਿੱਗੂਗਾ। ਜਦੋਂ ਬੇਅਦਬੀ ਦਾ ਇਨਸਾਫ ਨਹੀਂ ਦੇਣਾ, ਗੁਰੂ ਦੇ ਅੰਗ ਗਲੀਆਂ ਨਾਲੀਆਂ ਰੂੜੀਆਂ 'ਚ ਪਾੜ ਕੇ ਖਿਲਾਰਨ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦਿੱਤੀ ਆ, ਤੁਸੀਂ ਬਿਨਾਂ ਮੰਗਿਆਂ ਮਾਫੀਆਂ ਦਿੱਤੀਆਂ, ਤੇ ਗੁਰੂ ਤਾਂ ਇਨਸਾਫ ਲੈ ਕੇ ਹਟੂਗਾ ਨਾ।
ਜੇ ਦੇਖਿਆ ਜਾਵੇ ਸਿਮਰਨਜੀਤ ਸਿੰਘ ਮਾਨ ਦੀ ਵੀ ਪੰਥਕ ਪਾਰਟੀ ਹੈ ਜੀ, ਲੋਕਾਂ ਨੇ ਉਹਨਾਂ ਦਾ ਵੀ ਉਹਨਾਂ ਸਾਥ ਨਹੀਂ ਦਿੱਤਾ। ਬਹੁਤ ਉਹ ਵੀ ਗੱਲਾਂ ਪੰਥ ਦੇ ਭਲੇ ਦੀਆਂ ਕਰਦੇ ਨੇ, ਪੰਥ ਦੇ ਨਾਲ ਜੁੜੇ ਹੋਏ ਨੇ, ਪਰ ਸਾਡੇ ਲੋਕ ਫੇਰ ਨਹੀਂ ਸਮਝਦੇ, ਉਹਨਾਂ ਦਾ ਨੂੰ ਵੀ ਜਿਤਾਇਆ ਨਹੀਂ ਜੀ ਇਸ ਵਾਰ ਵੀ।
ਤਿੰਨ ਵਾਰ ਐਮਪੀ ਕਿਹਨੇ ਬਣਾਇਆ ਉਹਨਾਂ ਨੂੰ? ਕਿਵੇਂ ਕਹਿ ਸਕਦੇ ਹੋ ਤੁਸੀਂ ਪੰਥ ਨੇ ਸਾਥ ਨਹੀਂ ਦਿੱਤਾ? ਤਿੰਨ ਵਾਰ ਮੁੱਖ ਉਹਨਾਂ ਨੂੰ ਐਮਪੀ ਬਣਾਇਆ ਲੋਕਾਂ ਨੇ, ਇਹ ਗੱਲ ਨਹੀਂ ਕਹਿ ਸਕਦੇ। ਜੇ ਤੁਸੀਂ ਕਹਿੰਦੇ ਹੋ ਪੰਥ ਦੇ ਭਲੇ ਦੀਆਂ ਗੱਲਾਂ ਕਰਦੇ ਨੇ, ਜਦੋਂ ਤੁਹਾਨੂੰ ਮੈਂਬਰ ਪਾਰਲੀਮੈਂਟ ਬਣਾਤਾ ਉਦੋਂ ਗੱਲਾਂ ਨਹੀਂ ਕਰਨੀਆਂ ਹੁੰਦੀਆਂ, ਉਦੋਂ ਹੋਰ ਬਹੁਤ ਕੁਝ ਹੁੰਦਾ ਕਰਨ ਨੂੰ। ਸੋ
ਪਰ ਲੋਕ ਨਹੀਂ ਨਾ ਜੀ ਸਮਝਦੇ, ਲੋਕ ਨਹੀਂ ਦੇਖਦੇ। ਲੋਕਾਂ ਦਾ ਜਿੱਦਾਂ ਉਹਨਾਂ ਦਾ ਪਾਰਟੀ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੇ ਜਿਹੜੇ ਕੈਂਡੀਡੇਟ ਨੇ ਖੜਦੇ ਨੇ, ਪਰ ਸਿਮਰਨਜੀਤ ਸਿੰਘ ਮਾਨ ਨੇ ਤਿੰਨ ਵਾਰ ਜਿੱਤੇ ਨੇ, ਹੋਰਾਂ ਨੂੰ ਕਿਉਂ ਨਹੀਂ ਸਾਥ?
ਉਹਨਾਂ ਦੇ ਆਪ ਦੇ ਵਿੱਚ ਕਮੀ ਹੋਣੀ, ਉਹਨਾਂ ਨੇ ਅੱਗੇ ਕਾਡਰ ਨਹੀਂ ਤਿਆਰ ਕੀਤਾ, ਅੱਗੇ ਸੰਗਠਨ ਨਹੀਂ ਤਿਆਰ ਕੀਤਾ ਹੋਣਾ, ਉਹਨਾਂ ਦੀ ਕੋਈ ਆਪ ਦੀ ਰਾਜਸੀ ਕਮਜ਼ੋਰੀ ਹੋਣੀ ਹੈ ਜਿਹੜਾ ਅੱਗੇ ਨਹੀਂ ਲੈ ਕੇ ਜਾ ਸਕੇ ਉਹ। ਤਾਂ ਲੋਕਾਂ ਨੂੰ ਖਿਲਾ ਕਿਉਂ ਪੈਦਾ ਹੈ, ਲੋਕ ਮੰਗ ਕਿਉਂ ਰਹੇ ਆ ਕਿ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰਨ ਵਾਲਾ, ਰਾਖੀ ਕਰਨ ਵਾਲਾ ਆਵੇ। ਪੰਜਾਬ ਦੇ ਲੋਕ ਕਿਉਂ ਮੰਗ ਰਹੇ? ਇਸੇ ਕਰਕੇ ਮੰਗ ਰਹੇ ਆ ਨਾ, ਜੇ ਕਮੀਆਂ ਰਹੀਆਂ ਤਾਂ ਇਹ ਸਵੇ ਪੜਚੋਲ ਕਰਕੇ ਪਿਛਲੇ ਪੰਥਕ ਆਗੂਆਂ ਨੂੰ ਜਾਂ ਤਾਂ ਸਾਥ ਦੇਣਾ ਚਾਹੀਦਾ ਜਾਂ ਘਰ ਬੈਠ ਜਾਣਾ ਚਾਹੀਦਾ। ਜੇ ਉਹਨਾਂ ਨੂੰ ਕਬੂਲਿਆ ਨਹੀਂ ਕਿਸੇ ਨੇ, ਤਾਂ ਇਸ ਗੱਲ ਇਹ ਲੋਕਾਂ 'ਚ ਕਮੀ ਥੋੜੀ ਕਹਿ ਸਕਦੇ ਆ, ਤਾਂ ਲੋਕ ਤਾਂ ਸਮਝਦਾਰੀ ਆ। ਲੋਕਾਂ ਨੇ ਤਾਂ ਹੁਣ ਵੀ ਸਰਕਾਰ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਬਣਾਇਆ ਸੀ ਉਹਨਾਂ ਨੂੰ ਐਮਪੀ ਸੰਗਰੂਰ ਤੋਂ, ਉਹ ਵੀ ਉੱਥੋਂ ਜਿੱਥੋਂ ਅਗਲਾ ਕਹਿੰਦਾ, ਆਮ ਆਦਮੀ ਵਾਲੇ ਕਹਿੰਦੇ ਸਾਡੀ ਰਾਜਧਾਨੀ ਹੈ ਸੰਗਰੂਰ। ਸੋ ਇਹ ਗੱਲ ਆਪਣੇ ਆਪ ਦਾ ਸਵੇ ਪੜਚੋਲ ਵੀ ਬਹੁਤ ਜ਼ਰੂਰੀ ਹੈ।
ਪਰ ਹਮੇਸ਼ਾ ਕਿਹਾ ਜਾਂਦਾ ਕਿ ਪੰਥ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ, ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਚਾਹੀਦਾ ਹੈ, ਪਰ ਸਾਡੇ ਲੋਕ ਹੁੰਦੇ ਨਹੀਂ ਜੀ।
ਬਿਲਕੁਲ ਹੋਣਾ ਚਾਹੀਦਾ, ਪਰ ਉਹ ਆਏ ਝੰਡੇ ਥੱਲੇ ਇਕੱਠੇ ਨਹੀਂ ਨਾ ਹੋਣਗੇ। ਉਹਨਾਂ ਨੂੰ ਕਿਸੇ ਨੇ ਪਾਸੋਂ ਕੁਝ ਨਜ਼ਰ ਤਾਂ ਆਵੇ ਨਾ, ਕਿਸੇ 'ਚ ਕਣ ਕੰਡਾ ਤਾਂ ਨਜ਼ਰ ਆਵੇ ਨਾ, ਕਿਸੇ ਨੂੰ ਪਤਾ ਤਾਂ ਲੱਗੇ ਨਾ ਕਿ ਅਸੀਂ ਆਹ ਸਾਡਾ ਸਿਧਾਂਤ ਆ ਜਾਂ ਅਸੀਂ ਇਸ ਮਿਸ਼ਨ ਨੂੰ ਲੈ ਕੇ ਚੱਲਾਂਗੇ, ਉਹ ਫਿਰ ਆਪੇ ਇਕੱਠੇ ਹੋ ਜਾਣਗੇ ਸਾਰੇ। ਅਸੀਂ ਇਕੱਠੇ ਕਰਨ ਦਾ ਆਪਣੇ ਆਪ ਦੇ ਵਿੱਚ ਸਾਡੇ 'ਚ ਕਾਬਲੀਅਤ ਹੋਣੀ ਚਾਹੀਦੀ, ਅਸੀਂ ਇਕੱਠੇ ਕਰੀਏ ਉਹਨਾਂ ਨੂੰ।
ਅੱਜ ਇੱਥੇ ਤੁਸੀਂ ਪਹੁੰਚੋ, ਕਿੱਦਾਂ ਲੱਗ ਰਿਹਾ ਆਉਣ ਵਾਲੇ ਟਾਈਮ 'ਚ ਸਾਡੇ ਲੋਕ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਗੇ, ਨਵੀਂ ਪਾਰਟੀ ਦਾ ਆਗਾਜ਼ ਹੋਏਗਾ?
ਇਹ ਸਾਡੇ ਤੇ ਡਿਪੈਂਡ ਕਰਦਾ ਨਾ ਕਿ ਅਸੀਂ ਲੋਕਾਂ ਨੂੰ ਪਰੋਸਦੇ ਕੀ ਆ, ਲੋਕਾਂ ਨੂੰ ਦਿੰਨੇ ਕੀ ਆ, ਵਿਚਾਰ ਕੀ ਲੈ ਕੇ ਤੁਰਦੇ ਆ, ਉਹ ਕਿਹੜੇ ਵਿਚਾਰ ਅਸੀਂ ਪਰੋਸਦੇ ਆ, ਕਿਹੜਾ ਸਿਧਾਂਤ ਅਸੀਂ ਲੋਕਾਂ ਨੂੰ ਦੱਸਦੇ ਆ, ਤਾਂ ਉਹਦੇ ਮੁਤਾਬਕ ਲੋਕਾਂ ਨੇ ਨਾਲ ਤੁਰਨਾ ਹੈ। ਐ ਤੁਹਾਨੂੰ ਇਕੱਠ ਕਰਨ ਨਾਲ ਇਕੱਲਾ ਜਾਂ ਕਹਿ ਦਈਏ ਗੱਡੀਆਂ ਭਰਨ ਨਾਲ, ਉਹ ਤਾਂ ਗੱਡੀਆਂ ਤਾਂ ਬਾਦਲਾਂ ਨੇ ਵੀ ਇਕੱਠ ਕਰਿਆ ਹੋਇਆ, ਅੱਜ ਬੱਸਾਂ ਭਰੀਆਂ ਹੋਈਆਂ, ਪਰ ਉਹ ਇੱਕ ਮਜਬੂਰੀ ਬਸ ਆਏ ਹੋਏ ਲੋਕ ਨੇ, ਇੱਥੇ ਜਜ਼ਬਾ ਲੈ ਕੇ ਆਏ ਹੋਏ ਲੋਕ ਨੇ, ਜਿਹੜੇ ਇੱਕ ਦੀਵਾ ਬਾਲ ਕੇ ਅੰਦਰ ਮਨ ਮਸਤਕ ਦੇ ਵਿੱਚ ਉਮੀਦਾਂ, ਚਾਵਾਂ, ਜਜ਼ਬੇ ਨਾਲ ਲਬਰੇਜ ਹੋ ਕੇ ਆਏ ਲੋਕ ਨੇ। ਸੋ ਇਹ ਫਰਕ
ਤੁਸੀਂ ਵੀ ਪਹੁੰਚੇ ਹੋ, ਕਿਵੇਂ ਲੱਗਦਾ ਉਹਨਾਂ ਦੀਆਂ ਉਮੀਦਾਂ ਤੇ ਜਿਹੜੀ ਪਾਰਟੀ ਨਵੀਂ ਬਣੀ ਆ ਉਹ ਖਰੀ ਉਤਰੂਗੀ, ਕਿੱਦਾਂ ਦਾ ਜਜ਼ਬਾ ਦਿਖ ਰਿਹਾ?
ਦੇਖੋ, ਹਾਲੇ ਤਾਂ ਸੰਗਠਨ ਬਣਨਾ ਹੈ, ਹਾਲੇ ਤਾਂ ਕਮੇਟੀ ਲਾਣੀ ਹੈ 5 ਮੈਂਬਰੀ ਜਿਹੜੀ ਹੈਂਡਲ ਕਰੂਗੀ ਇਹਨੂੰ। ਉਸ ਤੋਂ ਬਾਅਦ ਹਜੇ ਸਾਡੇ ਭਰਾ ਨੇ ਬਾਹਰ ਆਉਣਾ। ਜਦੋਂ ਸਾਡਾ ਭਰਾ ਇੱਥੇ ਸੀ ਅੰਮ੍ਰਿਤਪਾਲ ਸਿੰਘ ਖਾਲਸਾ, ਉਦੋਂ ਤੁਸੀਂ ਜਲਵਾ ਦੇਖਿਆ ਹੈ ਨਾ, ਤੇ ਤੁਸੀਂ ਆਉਣ ਵਾਲੇ ਸਮੇਂ 'ਚ ਵੀ ਜਲਵਾ ਦੇਖੋਗੇ ਜਦੋਂ ਬਾਹਰ ਆਊਗਾ। ਪਾਤਸ਼ਾਹ ਮਿਹਰ ਕਰੇ ਸਾਡੇ ਸਾਰੇ ਬੰਦੀ ਸਿੰਘ ਬਾਹਰ ਆਉਣ, ਸਾਡੀ ਆਪ ਦੀ ਸਰਕਾਰ ਖਾਲਸਾ ਸਰਕਾਰ ਹੋਵੇ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੁਹਰਾਈਏ, ਅਸੀਂ ਉਸ ਰਾਜ ਭਾਗ ਲੈ ਕੇ ਆਈਏ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਕਮਲਜੀਤ ਬਰਾੜ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਅੰਮ੍ਰਿਤਪਾਲ ਜਦੋਂ ਬਾਹਰ ਆਉਂਦੇ ਨੇ ਫਿਰ ਪਾਰਟੀ ਦੀ ਰੂਪਰੇਖਾ ਹੈ ਜਿਹੜੀ ਉਹ ਦੇਖਣ ਵਾਲੀ ਹੋਊਗੀ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।